ਜੇਕਰ ਪੰਜਾਬ ਦੇ ਵਿੱਚ ਅੱਜ ਕੋਈ ਸਭ ਤੋਂ ਵੱਡਾ ਮੁੱਦਾ, ਤਾਂ ਉਹ ਮੁੱਦਾ ਹੈਗਾ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਹੋਣ ਦਾ। ਅੱਜ ਧੜਾ ਧੜ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਕਿਸਾਨ ਦੀ ਜ਼ਮੀਨ ਐਕਵਾਇਰ ਹੋ ਰਹੀ ਆ, ਜਿਹਦਾ ਵਿਰੋਧ ਕਈ ਥਾਵਾਂ ਦੇ ਉੱਪਰ ਕਿਸਾਨ ਕਰ ਰਹੇ ਨੇ। ਭਾਵੇਂ ਭਾਰਤਮਾਲਾ ਪ੍ਰੋਜੈਕਟ ਹੋਵੇ, ਉਸ ਤਹਿਤ ਵੱਡੇ ਵੱਡੇ ਹਾਈਵੇ ਕੱਢੇ ਜਾ ਰਹੇ ਨੇ, ਉਦੋਂ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ। ਇਸ ਤੋਂ ਬਾਅਦ ਭਾਵੇਂ ਨੈਸ਼ਨਲ ਇਕਨੋਮਿਕ ਕੋਰੀਡੋਰ ਤਹਿਤ ਤਮਾਮ ਤਰੀਕੇ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਆ ਰਹੇ ਹੋਣ, ਉਦੋਂ ਵੀ ਕਿਸਾਨਾਂ ਦੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਨੇ ਤੇ ਕਿਸਾਨ ਇਸ ਗੱਲ ਦਾ ਵਿਰੋਧ ਵੀ ਕਰ ਰਹੇ ਨੇ। ਕਈ ਥਾਵਾਂ ਦੇ ਉੱਪਰ ਆਪਾਂ ਨਿੱਤ ਪ੍ਰਸ਼ਾਸਨ ਤੇ ਕਿਸਾਨਾਂ ਦਾ ਆਪਸੀ ਭੇੜ ਦੇਖਦੇ ਹਾਂ। ਪਰ ਪਿਛਲੇ ਦਿਨੀਂ 4 ਜੂਨ 2025 ਨੂੰ ਲੈਂਡ ਪੂਲਿੰਗ ਪਾਲਿਸੀ 2025 ਜਦੋਂ ਆਮ ਆਦਮੀ ਪਾਰਟੀ ਲੈ ਕੇ ਆਉਂਦੀ ਹੈ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇੱਕਦਮ ਤਰਥੱਲੀ ਮਚਦੀ ਆ। ਪੰਜਾਬ ਦੀਆਂ ਭਾਵੇਂ ਉਹ ਕਿਸਾਨ ਧਿਰਾਂ ਹੋਣ ਜਾਂ ਪੰਜਾਬ ਦੀਆਂ ਸਿਆਸੀ ਧਿਰਾਂ ਹੋਣ, ਉਹ ਇਸ ਗੱਲ ਦਾ ਵਿਰੋਧ ਕਰਦੀਆਂ ਨੇ ਕਿ ਜਿਹੜੀ ਪਾਲਿਸੀ ਆਮ ਆਦਮੀ ਪਾਰਟੀ ਲੈ ਕੇ ਆਈ ਆ, ਲੈਂਡ ਪੂਲਿੰਗ ਪਾਲਿਸੀ, ਇਹ ਪਾਲਿਸੀ ਕਿਸਾਨਾਂ ਦੀ ਜ਼ਮੀਨ ਖੋਹ ਲੂਗੀ, ਅਸੀਂ ਕਿਸਾਨਾਂ ਦੀ ਜ਼ਮੀਨ ਜਾਣ ਨਹੀਂ ਦੇਣੀ। ਕਾਂਗਰਸ ਵੀ ਪ੍ਰੋਗਰਾਮ ਕਰ ਰਹੀ ਆ, ਅਕਾਲੀ ਦਲ ਵੀ ਪ੍ਰੋਗਰਾਮ ਕਰ ਰਿਹਾ। ਪਿਛਲੇ ਦਿਨੀਂ ਕਿਸਾਨਾਂ ਨੇ, ਐਸਕੇਐਮ ਸੰਯੁਕਤ ਕਿਸਾਨ ਮੋਰਚਾ ਨੇ ਚੰਡੀਗੜ੍ਹ ਆਲ ਪਾਰਟੀ ਮੀਟਿੰਗ ਵੀ ਸੱਦੀ ਸੀ। ਇਸ ਤੋਂ ਬਾਅਦ ਤਮਾਮ ਤਰੀਕੇ ਨਾਲ ਜਥੇਬੰਦੀਆਂ ਦੇ ਆਪਣੇ ਪ੍ਰੋਗਰਾਮ ਨੇ ਤੇ ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਪ੍ਰੋਗਰਾਮ ਅੱਗੇ ਦਿੱਤੇ ਵੀ ਹੋਏ ਨੇ। ਪਰ ਇਸ ਸਭ ਕਾਸੇ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਹੱਕ ਦੇ ਵਿੱਚ ਮੋਰਚਾ ਖੋਲ੍ਹਤਾ। ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ, MLA, chairman, worker, volunteer, member of parliament, ਤਮਾਮ ਜਿਹੜੇ ਵੱਡੇ ਅਹੁਦੇਦਾਰ ਨੇ, ਛੋਟੇ ਵਲੰਟੀਅਰ ਨੇ, ਪੂਰੀ ਦੀ ਪੂਰੀ ਪਾਰਟੀ ਇਸ ਗੱਲ ਨੂੰ ਡਿਫੈਂਡ ਕਰ ਰਹੀ ਆ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਜਿਹੋ ਜਿਹਾ ਸਾਨੂੰ ਬਦਨਾਮ ਕੀਤਾ ਜਾ ਰਿਹਾ। ਮੇਰੇ ਹੱਥ ਦੇ ਵਿੱਚ ਇੱਕ ਪੈਂਫਲੇਟ ਆ, ਜਿਹੜਾ ਪੈਂਫਲੇਟ ਆਮ ਆਦਮੀ ਪਾਰਟੀ ਨੇ ਜਾਰੀ ਕੀਤਾ। ਇਸ ਪੈਂਫਲੇਟ ਦਾ ਜਿਹੜਾ ਨਾਮ ਰੱਖਿਆ ਗਿਆ, ਇਸ ਦਾ ਨਾਮ ਰੱਖਿਆ ਗਿਆ ਲੈਂਡ ਪੂਲਿੰਗ ਨੀਤੀ 2025 ਫ੍ਰੀਕੁਐਂਟਲੀ ਆਸਕਡ ਕੁਐਸਚਨ, ਯਾਨੀ ਕਿ ਅਕਸਰ ਪੁੱਛੇ ਜਾਣ ਵਾਲੇ ਸਵਾਲ। ਸੋ ਆਮ ਆਦਮੀ ਪਾਰਟੀ ਨੇ ਆਹ ਪੈਂਫਲੇਟ ਵੰਡਿਆ, ਦਿੱਤਾ ਪੂਰੇ ਪੰਜਾਬ ਦੇ ਵਿੱਚ। ਇਹਦੇ 'ਚ ਜਿਹੜੇ ਸਵਾਲ ਨੇ ਦੋਸਤੋ, ਉਹ 24 ਸਵਾਲ ਨੇ ਇਸ ਪੈਂਫਲੇਟ ਦੇ ਵਿੱਚ, ਤੇ 24 ਸਵਾਲਾਂ ਦੇ ਜਵਾਬ ਦੇਣ ਦੀ ਇਸ ਦੇ ਵਿੱਚ ਕੋਸ਼ਿਸ਼ ਕੀਤੀ ਹੈ ਤੇ ਜਵਾਬ ਦਿੱਤੇ ਨੇ ਜਿਹੜੇ 24 ਸਵਾਲ ਨੇ। ਇਹ 24 ਸਵਾਲ ਹੈਗੇ ਨੇ, ਤਮਾਮ ਸਵਾਲ ਨੇ 24। ਕਿ ਪਹਿਲਾ ਸਵਾਲ ਇਹਦੇ 'ਚ ਆਹੀ ਹੈ, ਕਿਸਾਨ ਪੁੱਛਦਾ ਸਰਕਾਰ ਨੂੰ ਕਿ ਜੇਕਰ ਮੈਂ ਆਪਣੀ ਜ਼ਮੀਨ ਲੈਂਡ ਪੂਲਿੰਗ ਦੇ ਲਈ ਦੇ ਦੇਵਾਂ ਤਾਂ ਬਦਲੇ 'ਚ ਮੈਨੂੰ ਕੀ ਮਿਲੂਗਾ?
LOI, ਜਿਹਨੂੰ ਆਪਾਂ ਕਹਿੰਦੇ ਆ ਕਿ ਲੈਟਰ ਆਫ ਇੰਟੈਂਟ, ਜਿਹਦੀ ਸਰਕਾਰ ਵੱਡੇ ਪੱਧਰ ਦੇ ਉੱਪਰ ਗੱਲ ਕਰ ਰਹੀ ਆ, ਉਹਦੀ ਗੱਲ ਹੁੰਦੀ ਆ। ਸਾਂਝੀ ਜ਼ਮੀਨ, ਸਾਡੇ ਕੋਲ ਸਾਂਝੀ ਜ਼ਮੀਨ ਹੈ, ਅਸੀਂ ਅਜੇ ਤੱਕ ਆਪਣੀ ਜ਼ਮੀਨ ਦੀ ਵੰਡ ਨਹੀਂ ਕੀਤੀ, ਸਾਡਾ ਕੀ ਬਣੂਗਾ? ਜੇਕਰ ਮੈਂ ਆਪਣੀ ਜ਼ਮੀਨ ਦੇ ਉੱਪਰ ਕਰਜ਼ਾ ਲਿਆ ਤਾਂ ਫਿਰ ਪੂਲਿੰਗ ਦੇ ਵਿੱਚ ਕਿੱਥੇ ਖੜਦੀ ਹੈ ਜ਼ਮੀਨ? ਕੀ ਬੈਂਕਾਂ ਤੋਂ LOI ਦੇ ਆਧਾਰ ਤੇ ਕਰਜ਼ਾ ਲਿਆ ਜਾ ਸਕਦਾ? ਮੈਂ ਇੱਕ ਛੋਟਾ ਕਿਸਾਨ ਆ, ਮੈਂ ਆਪਣਾ ਗੁਜ਼ਾਰਾ ਕਰਦਾ, ਜੇ ਮੈਂ ਆਪਣੀ ਜ਼ਮੀਨ ਦੇ ਦਿੱਤੀ ਮੈਂ ਗੁਜ਼ਾਰਾ ਕਿਵੇਂ ਕਰੂੰਗਾ? ਕੀ LOI ਨੂੰ ਪੂਰੀ ਤਰ੍ਹਾਂ ਵੇਚਣਾ ਹੋਵੇਗਾ ਜਾਂ ਮੈਂ ਇਸ ਨੂੰ ਹਿੱਸਿਆਂ ਦੇ ਵਿੱਚ ਵੀ ਵੇਚ ਸਕਦਾ ਹਾਂ? ਜੇਕਰ ਵਿਕਾਸ ਅਥਾਰਟੀ ਇੰਨੀ ਜ਼ਮੀਨ ਵਿਕਸਿਤ ਕਰ ਰਹੀ ਹੈ ਤਾਂ ਭਾਰੀ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਸਰਕਾਰ 25 ਸ਼ਹਿਰਾਂ ਵਿੱਚ ਸ਼ਹਿਰੀ ਅਰਬਨ ਅਸਟੇਟ ਵਿਕਸਿਤ ਕਰਨ ਦੀ ਯੋਜਨਾ ਕਿਉਂ ਬਣਾ ਰਹੀ ਹੈ? ਇਹ ਸਵਾਲ ਨੇ ਜਿਹਦੇ 'ਚ ਗੱਲ ਕੀਤੀ, ਇਸ ਤੋਂ ਇਲਾਵਾ ਹੋਰ ਵੀ ਸਵਾਲ ਨੇ। ਇਹ ਪੈਂਫਲੇਟ ਹੈ, ਤੁਸੀਂ ਵੀ ਜ਼ਰੂਰ ਪੜ੍ਹਿਓ, ਸਰਕਾਰਾਂ ਵੱਲੋਂ ਆਹ ਦਿੱਤਾ ਜਾਂਦਾ। ਤੇ ਮੇਰੀ ਕੋਸ਼ਿਸ਼ ਰਹੂਗੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਜਿਹੜਾ ਆਪਣਾ ਸੱਥ ਟੈਲੀਵਿਜ਼ਨ ਦਾ ਫੇਸਬੁੱਕ ਪੇਜ ਹੈ, ਇਸ ਪੇਜ ਦੇ ਉੱਪਰ ਤੁਹਾਨੂੰ ਲੈਂਡ ਪੂਲਿੰਗ ਪਾਲਿਸੀ ਬਾਰੇ ਤੁਹਾਨੂੰ ਮੈਂ ਦੱਸਾਂ। ਸਰਕਾਰ ਦਾ ਪੱਖ ਵੀ ਰੱਖਾਂਗੇ ਆਪਾਂ, ਸਰਕਾਰ ਇੱਥੇ ਕੀ ਕਹਿ ਰਹੀ ਆ, ਜਿਹੜਾ ਕਿਸਾਨਾਂ ਦਾ ਪੱਖ ਹੈ ਆਪਾਂ ਕਿਸਾਨਾਂ ਦਾ ਪੱਖ ਵੀ ਰੱਖਾਂਗੇ ਕਿ ਜਥੇਬੰਦੀਆਂ ਕੀ ਕਹਿ ਰਹੀਆਂ ਨੇ। ਬਾਕੀ ਤੁਹਾਨੂੰ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ ਜਿੱਥੇ ਆਹ ਪਾਲਿਸੀਆਂ ਲਾਗੂ ਹੋਣੀਆਂ ਨੇ। ਸੋ ਆਹ ਇੱਕ ਲੈਂਡ ਪੂਲਿੰਗ ਨੀਤੀ 2025 ਦਾ ਇੱਕ ਪੈਂਫਲੇਟ ਹੈ, ਇਹਦੇ 'ਚ 24 ਸਵਾਲ ਨੇ। 24 ਸਵਾਲ ਜੇਕਰ ਮੈਂ ਤੁਹਾਨੂੰ ਹੁਣ ਦੱਸਣ ਲੱਗਿਆ ਤਾਂ ਵੀਡੀਓ ਲੰਮੀ ਹੋ ਜਾਊਗੀ। 24 ਸਵਾਲਾਂ ਦੀ ਮੈਂ 24 ਵੀਡੀਓ ਬਣਾਉਂਗਾ ਤੇ ਤੁਹਾਨੂੰ ਕੱਲੀ ਕੱਲੀ ਵੀਡੀਓ ਦੇ ਵਿੱਚ ਪਤਾ ਲੱਗੂਗਾ ਕਿ ਸਰਕਾਰ ਦਾ ਇਸ ਸਵਾਲ ਦੇ ਉੱਪਰ ਕੀ ਜਵਾਬ ਹੈ। ਸੋ ਲੈਂਡ ਪੂਲਿੰਗ ਪਾਲਿਸੀ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੀ ਗਲੇ ਦੀ ਹੱਡੀ ਵੀ ਬਣ ਸਕਦੀ ਆ ਤੇ ਵਿਰੋਧੀਆਂ ਨੂੰ ਇੱਕ ਮੌਕਾ ਵੀ ਮਿਲ ਸਕਦਾ। ਪਰ ਦੇਖਣ ਵਾਲਾ ਹੋਊਗਾ ਕਿ ਸਰਕਾਰ ਇਸ ਮਾਮਲੇ ਨਜਿੱਠੂਗੀ ਜਾਂ ਸਰਕਾਰ ਇਸ ਮਾਮਲੇ ਦੇ ਵਿੱਚ ਘਿਰੂਗੀ। ਧੰਨਵਾਦ।